ਜੋੜੇ ਨਾਲ ਵੀ ਨਹੀਂ ਫਰੀ ਹੁੰਦੀ।
ਹਾਂ
ਉਹ ਨਹੀਂ ਨਹੀਂ, ਜੋੜੇ ਨਾਲ ਫ੍ਰੀ ਦਵਾਂਗੇ।
ਦੇ ਦਾਂਗਾ ਯਾਰ ਪੰਜ ਹਜ਼ਾਰ ਦੀ, ਚਾਰ ਪੈਂਤੀ ਸੌ ਦੀ ਦੇ ਦਾਂਗੇ ਯਾਰ ਭੈਣ ਦੀ ਹੈ।
ਜੇ ਕੋਈ ਕੱਲੀ ਲਊਗਾ, ਜੇ ਕੋਈ ਕੱਲੀ ਲਊ ਤੇ ਤਿੰਨ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤਿੰਨ ਵਹਿੜਾਂ ਦਿਖਾਉਣੀਆਂ ਜੀ ਆਪਾਂ, ਇੱਕ ਆ ਝੋਟੀ ਦਿਖਾਉਣੀ ਆ ਤੋਕੜ ਗੱਬਣ, ਤੇ ਇਹਦਾ ਬੱਚਾ ਮਰ ਗਿਆ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਹੋਣਾ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੇ?
ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਆ, ਚੜ੍ਹਦੀ ਕਲਾ ਜੀ।
ਹੋਰ
ਤੇ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅੱਜ ਵੀਰ ਜੀ ਹੈਗੇ ਜੇ ਪੰਜ ਪਸ਼ੂ।
ਅੱਛਾ, ਪੰਜ ਪਸ਼ੂ ਸੇਲ ਕਰਨੇ ਆ, ਠੀਕ ਆ।
ਹਾਂਜੀ ਹਾਂਜੀ,
ਤੇ ਤਿੰਨ ਗਾਈਆਂ,
ਤਿੰਨ ਗਾਵਾਂ ਜੇ ਤੇ ਇੱਕ ਤੋਕੜ ਗੱਭਣ ਮਹੀਂ ਤੇ ਇੱਕ ਬੱਚਾ ਮਰੀ ਜੇ।
ਠੀਕ ਆ।
ਹਾਂਜੀ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਜੇ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ ਜੇ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ। ਜੀ।
ਤੇ ਮੋਬਾਈਲ ਨੰਬਰ ਹੈਗਾ ਜੇ ਸਤਾਸੀ ਦੋ ਨੱਬੇ ਤੇਰਾਂ ਜ਼ੀਰੋ ਗਿਆਰਾਂ। ਨਾਮ ਮੇਰਾ ਹਰਭੇਜ ਸਿੰਘ ਜੀ, ਪਿੰਡ ਉਦੋਕੇ ਨਾਗਿਆਣਾ ਸਾਹਿਬ।
ਤੇ ਪਿੰਡ ਉਦੋਕੇ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਪਹਿਲਾਂ ਆਪਾਂ ਆਹ ਗਾਈ ਦਿਖਾਈਏ ਹਨਾ।
ਹਾਂਜੀ, ਇਹ ਦਿਖਾ ਲਈਏ।
ਕਿੰਨੇ ਚਿਰ ਦਾ ਸੂਆ ਹੋ ਗਿਆ ਜੀ ਇਹਦਾ?
ਇਹ ਵੀਰ ਜੀ ਮਹੀਨੇ ਦਾ ਹੀ ਹੋ ਗਿਆ ਜੇ।
ਵੱਛਾ ਵੱਛੀ ਮਗਰ?
ਵੱਛੀ ਵੱਛੀ ਜੇ।
ਵੱਛੀ ਮਗਰ।
ਹਾਂਜੀ ਹਾਂਜੀ,
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਦਸ ਕਿਲੋ ਹੋਣਾ ਜੇ।
ਦਸ ਕਿਲੋ। ਤੋਰ ਦੋ ਵੀਰ ਜੀ ਇਹਨੂੰ।
ਹਾਂਜੀ,
ਦਸ ਕਿਲੋ ਦੁੱਧ। ਆਹ ਵੇਖੋ ਜੀ, ਮਹੀਨਾ ਕੁ ਹੋ ਗਿਆ ਹੋਣਾ ਸੂਈ ਨੂੰ। ਕੱਦ ਕਾਠ ਚੰਗਾ ਜੀ, ਥਣ ਥੁਣ
ਇਹ ਨਾ ਥੋੜਾ ਲੱਤ ਤੋਂ ਕਰਦੀ ਏ, ਗੱਡੀ 'ਚ ਉੱਤਰ ਲੱਗਿਆ ਸੱਟ ਲੱਗ ਗਈ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਹੋ ਜਾਂਦੇ ਕਈ ਵਾਰ ਵਾਧੇ ਘਾਟੇ, ਕੋਈ ਗੱਲ ਨਹੀਂ। ਕਰੋ ਚੈੱਕ ਜੀ। ਬਾਕੀ ਥਣ ਵੀ ਸੋਹਣੇ ਲੱਗੇ ਆ, ਕੁਆਲਿਟੀ ਚੰਗੀ ਆ। ਆ ਜਾਓ। ਦੁੱਧ ਹੁਣ ਅੱਠ ਕਿਲੋ ਕਿੰਨਾ ਦੱਸਿਆ?
ਦੁੱਧ ਵੀਰ ਜੀ ਨੌ ਕਿਲੋ ਹੋਣਾ ਵਾ ਇਹਦੇ ਕੋਲ ਪੱਕਾ ਜਿਹੜਾ।
ਨੌ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਕੋਈ ਚਾਲੀ ਨਹੀਂ, ਕੋਈ ਪੈਂਤੀ ਨਹੀਂ, ਤੀਹ ਚੋਂ ਇੱਕ ਹਜ਼ਾਰ ਛੋੜ ਹੀ ਹੋਣੀ, ਪਰ
ਹਾਂਜੀ, ਠੀਕ ਹੈ। ਹੋਰ ਤੀਹ ਚੋਂ ਛੋੜ ਇੱਕ ਹਜ਼ਾਰ ਹੀ ਕਰਨੀ ਕਿ ਵੱਧ ਵੱਧ ਕਰ ਦੋਗੇ?
ਇੱਕ ਇੱਕ ਹਜ਼ਾਰ ਹੀ ਹੋਣੀ ਜੇ।
ਠੀਕ ਹੈ,
ਹਾਂਜੀ ਹਾਂਜੀ, ਜ਼ਿਆਦੀ ਨਹੀਂ ਹੋਣੀ, ਧੱਕਾ ਹੋ ਜਾਣਾ ਫਿਰ।
ਚਲੋ ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ, ਬਾਕੀ ਥਾਨ ਬੜਾ ਵਧੀਆ ਲੱਗਾ ਜੇ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ ਜਿਹਨੂੰ ਪਸੰਦ ਹੋਵੇ। ਤੇ ਚਵਾਈ ਰੱਸੀ ਪਾ ਕਰਦੇ ਜੀ?
ਨਹੀਂ ਨਹੀਂ, ਇਸ ਤਰ੍ਹਾਂ ਹੀ।
ਠੀਕ ਹੈ।
ਹਾਂਜੀ ਹਾਂਜੀ, ਰੱਸੀ ਤੋਂ ਬਗੈਰ।
ਮਗਰ ਇਹਦੇ ਵੱਛੀ ਜੀ।
ਹਾਂਜੀ ਹਾਂਜੀ,
ਤੇ ਦੂਜੇ ਨੰਬਰ ਵਾਲੀ ਕਿੱਦਾਂ ਜੀ, ਬੱਚਾ ਹੈਗਾ ਕਿ ਨਹੀਂ ਜੀ?
ਇਹ ਵੀਰ ਜੀ ਸੂਈ ਨੂੰ ਕੋਈ ਮਹੀਨੇ ਤੋਂ ਅੰਦਰ ਹੀ ਟਾਈਮ ਹੋਣਾ ਵਾ, ਪਰ ਬੱਚਾ ਮਰ ਗਿਆ।
ਹਾਂਜੀ,
ਹਾਂਜੀ, ਤੇ ਦੁੱਧ ਇਹਦੇ ਕੋਲ ਨੌ ਕਿਲੋ ਹੈਗਾ ਜੇ।
ਨੌ ਕਿਲੋ। ਤੋਰ ਲਓ ਇਹਨੂੰ ਵੀ।
ਹਾਂਜੀ ਹਾਂਜੀ,
ਜਰਸੀ ਆ ਜੀ ਇਹ ਵੀ। ਦੁੱਧ ਚਿੱਟਾ ਹੋਣਾ, ਜਿੰਨੀਆਂ ਵਹਿਣਾਂ ਦਿਖਾਉਣੀਆਂ ਆਪਾਂ ਦੁੱਧ।
ਫੈਂਟ ਬੜੀ ਆਉਂਦੀ ਵੀਰੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚੰਗੀ ਫੈਂਟ ਵਾਲੀ ਆ।
ਆਹ ਵੇਖੋ, ਸੋਹਣੀ ਸੁਨੱਖੀ ਪੂਰੀ ਆ, ਥਣ ਵੀ ਚੰਗੇ ਸੋਹਣੇ ਲੱਗੇ ਆ ਕੁਆਲਿਟੀ ਵਾਲੇ। ਕਰੋ ਚੈੱਕ।
ਆਹ ਵੇਖੋ ਜੀ, ਆ ਜਾਓ। ਹੁਣ ਦੁੱਧ ਨੌਂ ਕਿਲੋ ਇਹਦੇ ਕੋਲ ਤਿਆਰ ਆ ਹਨਾ?
ਹਾਂਜੀ ਹਾਂਜੀ, ਦੋ ਨੌਂ ਕਿਲੋ ਹਾਜ਼ਰ ਜੀ।
ਤੇ ਚਵਾਈ ਰੱਸੀ ਪਾ ਕਰਦੇ ਕਿੱਦਾਂ ਜੀ?
ਇਹ ਜੇ ਰੱਸੀ ਪਾ ਕੇ ਵੀਰ।
ਠੀਕ ਹੈ, ਰੱਸੀ ਪਾ ਕੇ ਚਵਾਈ ਕਰਦੇ ਆ। ਤੇ ਸੂਈ ਦਾ ਪਤਾ ਆਈਡੀਆ ਕਿੰਨਾ ਕੁ ਦਿਨ ਹੋ ਗਏ ਇਹਨੂੰ, ਕਿੰਨਾ ਕੁ ਚਿਰ ਹੋ ਗਿਆ?
ਮਹੀਨਾ ਮਹੀਨੇ ਤੋਂ ਮੈਂ ਦਸ ਦਿਨ ਉੱਤੇ ਜਾਂ ਇੱਥੇ ਮਹੀਨੇ ਦਾ ਸੂਆ ਇਹਦਾ ਹੈਗਾ ਜੀ।
ਅੱਛਾ, ਮਹੀਨੇ ਕੁ ਦਾ ਸੂਆ ਹੈਗਾ।
ਹਾਂਜੀ ਹਾਂਜੀ।
ਠੀਕ ਆ। ਮੁੱਲ ਦੱਸ ਦਈਏ ਕਿੰਨਾ ਕਰਨਾ ਜੀ ਇਹਦਾ?
ਮੁੱਲ ਇਹਦਾ ਹੁਣ ਤੇ ਵੀਰ ਜੀ ਜੋ ਬੱਚਾ ਮਰ ਗਿਆ, ਜੇ ਤੇ ਬੱਚਾ ਹੁੰਦਾ ਫੇਰ ਤੇ ਚਾਲੀ ਹਜ਼ਾਰ ਦੀ ਸੀ, ਹੁਣ ਅਸੀਂ ਇਹ ਦੇਣੀ ਹੈ ਪੰਜੀ ਹਜ਼ਾਰ ਦੀ।
ਹਾਂਜੀ ਠੀਕ, ਛੋੜ ਹੋ ਜੂ ਮੌਕੇ ਤੇ।
ਮੌਕੇ ਤੇ ਹੋ ਛੋੜ ਵੀਰ ਜੀ, ਕੋਈ ਫੋਨ ਲਾ ਲੇ ਵੀਰ, ਮੋੜਦੇ ਨਹੀਂ ਅਸੀਂ।
ਠੀਕ, ਫੋਨ ਲਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਅਗਲੀ ਜਿਹੜੀ ਇਹ ਤੋਕੜ, ਤੋਰ ਲਓ ਇਹਨੂੰ ਵੀ, ਤੋਰ ਲਓ ਜੀ।
ਇਹ ਵੀਰ ਤੋਕੜ ਜੇ। ਹਾਂਜੀ। ਲੈ
ਦੁੱਧ ਕਿੰਨਾ ਦੱਸਿਆ ਵੀਰੇ ਇਹਦੇ ਕੋਲ?
ਦੁੱਧ ਵੀਰ ਇਹਦੇ ਕੋਲ ਅੱਠ ਕਿਲੋ ਜੇ।
ਅੱਠ ਕਿਲੋ।
ਹਾਂਜੀ ਹਾਂਜੀ।
ਵੱਛੀ ਸੋਹਣੀ ਹੈ। ਸੂਆ ਇਹਦਾ ਕਿੰਨਾ ਹੋਊਗਾ ਜੀ?
ਸੂਆ ਦੂਜਾ ਵੀਰ ਵੈੜ ਜੇ।
ਦੂਜਾ ਸੂਆ ਜੀ। ਵੇਖੋ ਸੋਹਣੀ ਆ ਜੀ, ਥਣ ਥੁਣ ਚੰਗਾ ਲੱਗਾ ਜੀ। ਬਾਕੀ ਤੋਕੜ ਹੀ ਆ ਜੀ ਇਹ।
ਇਹ ਤੋਕੜ ਵੀਰ, ਤੋਕੜ ਆ ਤੇ ਤੋਕੜ ਹੀ ਕਹਿਣਾ।
ਬਣੀ ਬੁਣੀ ਦਾ ਕੁਝ ਪਤਾ ਇਹਦਾ ਗਾਂ ਕਿ ਨਹੀਂ?
ਨਹੀਂ, ਅਜੇ ਬਣੀ ਨਹੀਂ ਵੀਰ।
ਅੱਛਾ ਠੀਕ ਹੈ ਜੀ, ਲੈ ਜਾਓ, ਕਰੋ ਚੈੱਕ।
ਹਾਂਜੀ ਹਾਂਜੀ।
ਸੋਹਣੀ ਆ ਜੀ, ਬਾਕੀ ਕਾਇਮ ਹੈ, ਕਿਸੇ ਬੰਨੇ ਲਿੱਸੀ ਨਹੀਂ ਗੀ। ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਇਹਦਾ ਮੁੱਲ ਜੀ ਲੈਣ ਦੇਣ ਵਾਲਾ ਹੀ ਕਰਨਾ ਵੀਰ
ਕਿੰਨਾ ਕੁ?
ਬਾਈ ਹਜ਼ਾਰ, ਬਾਈ ਚੋਂ ਇੱਕ ਹਜ਼ਾਰ ਛੋੜ।
ਹਾਂਜੀ, ਇੱਕੀ ਹਜ਼ਾਰ ਦੀ,
ਬਾਕੀ ਕੋਈ ਫੋਨ ਲਾ ਲੇ ਮੇਰਾ ਵੀਰ, ਮੋੜ ਦੇਣੀ, ਵੀਹ ਹਜ਼ਾਰ ਦੀ ਵਛੀ ਦੇ ਦਾਂਗੇ। ਹਾਂ ਨਾ ਪਰ।
ਵੀਹ ਹਜ਼ਾਰ ਦੀ। ਠੀਕ ਹੈ ਜੀ, ਸੋਹਣੀ ਆ।
ਹਾਂਜੀ ਹਾਂਜੀ।
ਬਾਕੀ ਜਿੰਨਾ ਮੁੱਲ ਕੀਤਾ ਵੀਰ ਨੇ ਜਾਇਜ਼ ਹੀ ਆ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ ਹਾਂਜੀ।
ਤੇ ਰੱਸੀ ਪਾਉਣੀ ਪੈਂਦੀ ਵੀਰ ਜੀ ਇਹਨੂੰ?
ਰੱਸੀ ਪਾਉ ਨਹੀਂ, ਇਹ ਰੱਸੀ ਤੋਂ ਬਗੈਰ ਜੀ ਉਹਨੂੰ ਪਾਉਣੀ ਪੈਂਦੀ ਜੇ।
ਠੀਕ ਹੈ ਜੀ।
ਹਾਂਜੀ।
ਅੱਗੇ ਤੋਕੜ ਗੱਬਣ ਝੋਟੀ ਹੈਗੀ।
ਇਹ ਤੋਕੜ ਗੱਭਣ ਵੀਰ ਜੀ, ਦੋਵਾਂ ਮਹੀਨਿਆਂ ਦੀ ਚੈੱਕ ਪਾਸ।
ਠੀਕ ਆ, ਤੁਸੀਂ ਆਪ ਚੈੱਕ ਕਰਾਈ ਹੈ ਜੀ?
ਹਾਂਜੀ ਹਾਂਜੀ। ਆਪ ਚੈੱਕ ਕਰਾਈ ਵੀਰ। ਆ ਮਗਰ ਕੱਟੀ ਕੱਟੀ ਕੱਟਾ ਕੱਟਾ ਜੇ ਵੀਰ ਮਗਰ।
ਠੀਕ ਹੈ ਜੀ। ਕੱਟਾ ਮਗਰ, ਕੱਟਾ ਵੀ ਮਗਰ ਜੀ। ਆਹ ਵੇਖ ਲਓ ਕੱਟਾ ਇਹਦਾ। ਤੇ ਸੂਈ ਨੂੰ ਪਤਾ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਜੀ?
ਹਾਂਜੀ ਹਾਂਜੀ। ਸੂਈ ਨੂੰ ਕੋਈ ਚਾਰ ਕੁ ਮਹੀਨੇ ਹੋਏ ਗਏ ਨੇ, ਪੰਜ।
ਠੀਕ ਹੈ, ਚੌਂ ਪੰਜਾਂ ਮਹੀਨੇ ਦਾ ਕੱਟਾ, ਕੱਟਾ ਪੱਠੇ ਖਾਂਦਾ ਜੀ।
ਹਾਂਜੀ ਹਾਂਜੀ।
ਆ ਜਾਓ, ਤੋਰ ਲਾ ਵੀਰ ਇਹਨੂੰ ਵੀ। ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਕਿੰਨਾ ਦੁੱਧ? ਅੱਠ ਕਿਲੋ ਦੁੱਧ ਹੈਗਾ ਵੀਰ।
ਅੱਠ ਕਿਲੋ ਦੁੱਧ ਆ।
ਹਾਂਜੀ ਹਾਂਜੀ। ਮਿੰਤੀ ਵਾਲਾ, ਮਿੰਤੀ ਵਾਲਾ ਪਰ ਜਿਹੜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਵਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਦੱਸੀ ਵੀਰ ਨੇ, ਤੇ ਅੱਠ ਕਿਲੋ ਦੁੱਧ। ਆ ਵੇਖੋ ਲੇਵਾ ਸੋਹਣਾ। ਵੀਰ ਜੀ ਥਣਾ ਦੀ ਕੋਈ ਬਾਤ ਨਹੀਂ ਹੈਗੀ,
ਨਹੀਂ ਨਹੀਂ, ਥਾਣ ਵੀਰ ਜੀ ਬਰਾਬਰ ਜੇ, ਇਹ ਥੋੜਾ ਨਾ ਪਿੱਛੇ ਚੁੱਕ ਕੇ ਰੱਖਦੀ ਥਾਣ।
ਥੋੜਾ ਇੱਕ ਸਾਈਡ ਥੋੜੀ ਉੱਚੀ ਰੱਖਦੀ ਆ ਨਾ,
ਹਾਂਜੀ ਹਾਂਜੀ, ਪਰ ਉਹ ਧਾਰਾਂ ਬਰਾਬਰ ਜੇ।
ਧਾਰਾਂ ਬਰਾਬਰ।
ਹਾਂਜੀ ਹਾਂਜੀ।
ਬਾਕੀ ਐ ਸੋਹਣੀ ਸੁਨੱਖੀ ਪੂਰੀ ਆ ਜੀ, ਕੁਆਲਿਟੀ ਚੰਗੀ ਆ ਝੋਟੀ।
ਹਾਂਜੀ ਹਾਂਜੀ।
ਵੇਖੋ, ਕਰੋ ਚੈੱਕ ਜੀ।
ਮਗਰ ਕੱਟਾ ਵੀ ਪਲਿਆ ਜੇ, ਪੱਠੇ ਖਾਂਦਾ ਕੱਟਾ ਵੀ, ਤੇ ਝੋਟੀ ਵੀ ਚੰਗੀ ਸੋਹਣੀ ਹੈ। ਸੂਆ ਕਿੰਨਾ ਹੋਊਗਾ ਵੀਰ ਜੀ ਇਹਦਾ?
ਸੂਆ ਵੀਰ ਜੀ ਇਹਦਾ ਮੈਂ ਦੂਜਾ ਹੋਣਾ ਜੇ, ਦੂਜਾ ਮੰਨ ਲੈ ਕੋਈ, ਪਰ ਮੈਂ ਦੂਜਾ ਹੀ ਸੂਆ ਜੇ,
ਅੱਛਾ, ਦੂਜੇ ਦੂਜੇ ਸੂਣਾ ਵਾਗਾ।
ਦੂਜੇ ਸੂਣਾ ਗਾੜੀ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਲੈਣ ਦੇਣ ਵਾਲਾ ਕਰਨਾ ਜੇ, ਕੋਈ ਪਝੱਤਰ ਨਹੀਂ, ਕੋਈ ਅੱਸੀ ਨਹੀਂ, ਪੈਂਹਠ ਹਜ਼ਾਰ ਚ ਦੋ ਹਜ਼ਾਰ ਛੋਟ ਕਰਨੀ ਜੇ, ਤਰੇਹਠ ਹਜ਼ਾਰ ਦੀ ਦੇਣੀ ਜੇ।
ਕਿੰਨਾ ਕਾ? ਹਾਂਜੀ, ਇਹ ਤਰੇਹਠ ਹਜ਼ਾਰ ਦੀ ਹਨਾ। ਫੋਨ ਲਾਵੇ ਕੋਈ ਵੀ ਭੈਣ ਭਰਾ, ਚੰਗੀ ਸੋਹਣੀ ਆ ਹਨਾ।
ਫੋਨ ਲਾ ਲੇ ਕੋਈ, ਬਾਕੀ ਕੋਈ ਗੱਲ ਨਹੀਂ। ਹਾਂਜੀ। ਆਹ ਵੀਰ ਅੱਗੇ ਆ ਗਈ ਬੱਚਾ ਮਰੀ, ਬੱਚਾ ਨਹੀਂ, ਡੇਢ ਕੁ ਮਹੀਨੇ ਦਾ ਇਹਦਾ ਸੂਆ ਜੇ।
ਬੱਚਾ ਹੈ ਨਹੀਂ ਇਹਦਾ। ਦੁੱਧ ਕਿੰਨਾ ਜੀ?
ਦੁੱਧ ਵੀਰ ਕੇ ਦਸ ਕਿਲੋ ਹੋਣਾ ਜੇ।
ਦਸ ਕਿਲੋ। ਤੋਰ ਦੋ ਵੀਰ ਜੀ ਇਹਨੂੰ।
ਹਾਂਜੀ ਹਾਂਜੀ।
ਡੇਢ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਇਹਦਾ ਗਿਆ ਮਰ, ਤੇ ਦਸ ਕਿਲੋ ਦੁੱਧ ਜਿਹੜਾ ਇਹਦੇ ਕੋਲ ਹੁਣ ਹਾਜ਼ਰ ਆ ਜੀ। ਇਹਦਾ ਸੂਆ ਵੀਰ ਜੀ ਕਿੰਨਾ ਆਊਗਾ?
ਸੂਆ ਇਹਦਾ ਵੀ ਦੂਜਾ ਹੀ ਹੋਣਾ ਜੇ।
ਠੀਕ ਹੈ ਜੀ, ਦੂਜਾ ਹੀ ਸੂਆ ਇਹਦਾ ਜੀ। ਬਾਕੀ ਆਪ ਅੰਦਾਜ਼ਾ ਲਾ ਲੇ ਕੋਈ ਭੈਣ ਭਰਾ ਹਨਾ। ਆਹ ਵੇਖ, ਕਰੋ ਚੈੱਕ। ਬਾਕੀ ਕਾਇਮ ਆ ਜੀ ਮੱਝ, ਦੁੱਧ ਵਾਲੀ ਸੋਹਣੀ ਆ, ਥਣ ਵੀ ਸੋਹਣੇ ਲੱਗੇ ਆ ਜੀ। ਆ ਜਾਓ ਵੀਰ ਜੀ, ਜਾਣ ਦੋ। ਬਾਕੀ ਵੀਰ ਨੇ ਇਹਨਾਂ ਦਾ ਕੋਈ ਹਾਰ ਸ਼ਿੰਗਾਰ ਨਹੀਂ ਕੀਤਾ, ਜਿੱਦਾਂ ਦੀਆਂ ਹੈਗੀਆਂ ਵਿਚਾਰੀਆਂ ਉਦਾਂ ਦੀਆਂ ਪਾਤੀਆਂ।
ਨਹੀਂ ਇਹ ਵੀਰ ਕੋਈ ਹਾਰ ਸ਼ਿੰਗਾਰ ਨਹੀਂ ਕੀਤਾ, ਇਸ ਤਰ੍ਹਾਂ ਹੀ ਪਾਤੀਆਂ ਵੀਰ।
ਹਾਂਜੀ ਹਾਂਜੀ, ਠੀਕ ਹੈ। ਤੇ ਮੁੱਲ ਵੀ ਬਿਲਕੁਲ ਜਾਇਜ਼ ਕਰਨ ਡਿਆ ਵੀਰ, ਕੋਈ ਜ਼ਿਆਦਾ ਮੁੱਲ ਨਹੀਂ ਗੇ।
ਮੁੱਲ ਜਾਇਜ਼ ਹੀ ਵੀਰ, ਮੁੱਲ ਹੀ ਮਤਲਬ ਉਨੇ ਪਾਉਣੇ ਜਿੰਨੇ ਲੈ ਲੈਣੇ ਵੀਰ, ਕੋਈ ਨਜਾਇਜ਼ ਮੁੱਲ ਨਹੀਂ ਪਾਉਣਾ ਆਪਾਂ।
ਜੀ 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 ਤਾਂ ਹੀ ਵੀਰ ਜੀ ਤੁਹਾਡੀ ਚੌਥੇ ਪੰਜਵੇਂ ਦਿਨ ਵੀਡੀਓ ਪਈ ਜਾਂਦੀ ਹੈ, ਮੁੱਲ ਜਾਇਜ਼ ਆ ਤੁਹਾਡੇ ਦੀ।
ਹਾਂਜੀ ਹਾਂਜੀ।
ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਇਹਦਾ ਵੀ ਮੁੱਲ ਵੀਰ ਉਹਦੇ ਨਾਲ ਬਰਾਬਰ ਹੀ ਤਰੇਹਠ ਹਜ਼ਾਰ, ਮਤਲਬ ਪੈਂਹਠ ਹਜ਼ਾਰ ਤੇ ਪੈਂਹਠ ਹਜ਼ਾਰ ਚ ਇਹ 'ਚ ਵੀ ਦੋ ਹਜ਼ਾਰ ਛੋਟ ਕਰਨੀ ਹੈ।
ਕਿੰਨਾ? ਤਰੇਹਠ ਹਜ਼ਾਰ? ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ ਦੇਣੀ, ਪਰ ਇਦਾਂ ਦੀ ਮੱਝ ਤਰੇਹਠ ਹਜ਼ਾਰ ਦੀ ਦਿੰਦਾ ਕੋਈ ਨਹੀਂ, ਦਸ ਕਿਲੋ ਦੁੱਧ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੈਗਾ ਹੋਰ ਕੋਈ ਜਾਨਵਰ?
ਨਹੀਂ ਬਸ ਵੀਰ ਇਹੋ ਹੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰਨੀ ਕੋਈ ਗੱਲਬਾਤ ਜੀ?
ਨਹੀਂ ਬਸ ਵੀਰੇ ਗੱਲ ਬਸ।
ਵਸ਼ੀ ਹੋਰ ਹੈਗੀ ਵੀਰ ਕਹਿੰਦਾ ਇੱਕ ਦਿਖਾ ਦੇ
ਖਵਾ ਦੋ ਯਾਰ ਵੀਰ ਵੱਛੀ, ਉਹ ਘਰੇ ਵੀਰ ਨੇ ਰੱਖੀ ਆ।
ਗਿਫਟ। ਇਹ ਜੇ, ਜੇ ਕੋਈ ਜੋੜਾ ਲਵੇ ਉਹਦੇ ਨਾਲ ਫ੍ਰੀ ਦੇਣੀ ਉਹ ਹੈ?
ਇਹ ਗਿਫਟ ਨਹੀਂ ਫ੍ਰੀ ਨਹੀਂ ਦੇਣੀ, ਪਰ ਦਵਾਂਗੇ ਜ਼ਰੂਰ ਵੀਰ, ਪਰ ਗਿਫਟ ਤੋਹਫਾ ਹੀ ਆ,
ਨਹੀਂ ਨਹੀਂ, ਜੇ ਕੋਈ ਜੋੜਾ ਲੈ ਕੇ ਉਹਦੇ ਲਈ ਫ੍ਰੀ ਆ ਹੈ।
ਉਹਦੇ ਲਈ ਫ੍ਰੀ ਆ, ਉਹਦੇ ਲਈ ਫ੍ਰੀ ਆ।
ਆਹ ਵੇਖੋ, ਜਿਹੜਾ ਜੋੜਾ ਲੈ ਜੂ ਉਹਦੇ ਲਈ ਫ੍ਰੀ ਆ। ਦੁੱਧ ਕਿੰਨਾ ਵੀਰ ਇਹਦੇ ਕੋਲ?
ਦੁੱਧ ਵੀਰ ਇਹਦੇ ਕੋਲ ਕੋਈ ਤਿੰਨ ਲਾ ਲੇ, ਕੋਈ ਚਾਰ ਲਾ ਲੇ, ਦੁੱਧ ਇਹਦੇ ਕੋਲ ਤਿੰਨੇ ਕਿਲੋ ਹੋਣਾ ਜੇ।
ਹਾਂ ਠੀਕ ਆ।
ਹਾਂਜੀ ਹਾਂਜੀ। ਭੈਣ ਦੇ ਬੰਦੇ ਖੜੇ
ਚੋ ਕੇ ਖੜੇ ਕੇ ਅਗਲਾ ਇਹਨੇ ਕਿਹੜਾ ਨਾ ਕਰਨੀ ਚੋਣ ਤੋਂ ਹੈਂ।
ਨਾ ਨਾ ਚੋ ਕੇ ਖੜੇ ਵੀਰ, ਚੋ ਕੇ ਖੜੇ
ਜੇ ਪਾਸ ਆਉਂਦੀ ਕੋਈ ਲੈ ਜੇ, ਨਹੀਂ ਆਉਂਦੀ ਨਾ ਖੜੇ ਭਾਵੇਂ।
ਨਾ, ਨਹੀਂ ਆਉਂਦੀ ਤੇ ਤਾਂ ਕੋਈ ਗੱਲ ਹੀ ਨਹੀਂ। ਤੇ ਖਾਣ ਖਾਣ ਮੈਂ ਕਿਹਾ ਅਗਲਾ ਘੱਟ ਜੀ ਇਹਦਾ ਥੋੜਾ ਜਿਹਾ।
ਥਣ ਤਿੰਨੇ ਤਿੰਨ ਚੱਲਦੇ ਕਿ ਚਾਰ? ਅਗਲਾ ਉਰਲਾ ਬਹਿਣੀ ਵਾਲਾ ਥਣ ਚੜਿਆ ਇਹਦਾ ਥੋੜਾ ਜਿਹਾ।
ਹਾਂਜੀ ਹਾਂਜੀ। ਪਰ ਇਹ ਗਿਫਟ ਹੀ ਹੈਗੇ।
ਠੀਕ ਹੈ। ਗਿਫਟ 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 ਜੇ ਕੱਲੀ ਲੈਣੀ ਹੋਏ ਉਹਦਾ ਮੁੱਲ ਹੋਰ ਹੋਊਗਾ, ਜੇ ਤੇ ਜੋੜਾ।
ਹਾਂਜੀ ਹਾਂਜੀ। ਜੇ ਕੱਲੀ ਲੈਣੀ ਹੋ ਕੋਈ ਮੁੱਲ ਹੋਰ, ਤੇ ਜੇ ਜੋੜਾ ਲਊ ਉਹਦੇ ਨਾਲ ਤੋਹਫਾ ਹੀ ਦੇਣਾ ਹੈ।
ਠੀਕ, ਥੋੜਾ ਡਰਦੀ ਅੱਡ ਤੋਂ, ਪਤਾ ਨਹੀਂ ਮਿਰਚ ਇਹਨੂੰ ਕੀ ਦਿੰਦਾ ਈ ਹੈ।
ਡਰਦੀ ਡਰਦੀ ਆ। ਹਾਂਜੀ ਹਾਂਜੀ।
ਜਾਣ ਦੇ, ਕੁਛ ਨਹੀਂ ਕਰਦਾ ਮੈਂ ਤੈਨੂੰ ਪਤਾ।
ਲਓ ਜੀ, ਤੇ ਉਦਾਂ ਮੁੱਲ ਇਹਦਾ ਦੱਸ ਦੇ ਵੀਰ ਕਿੰਨਾ ਕਰਨਾ?
ਮੁੱਲ ਵੇਖ ਲਓ, ਅਸੀਂ ਤੇ ਕਹਿੰਦੇ ਗਿਫਟ ਹੀ ਦੇ ਦਈਏ ਵੀਰਾਂ ਨੂੰ। ਮੁੱਲ ਤੇ ਕਰ ਲਈਏ ਭਾਵੇਂ ਇਹਦਾ ਛੇ ਹਜ਼ਾਰ।
ਉਹ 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 ਵੀਰ ਮੁੱਛਾਂ ਨੂੰ ਵੱਟ ਦਿੰਦਾ ਆਉਂਦਾ ਹੀ, ਉਹਨੇ ਕਰਨਾ ਹੀ ਮੁੱਲ ਵੱਖਰਾ ਜਿਹਾ।
ਦੱਸ ਵੀਰ ਮੁੱਲ ਇਹਦਾ ਕੀ ਆ?
ਦੱਸ ਤੂੰ ਕੀ ਦੱਸਿਆ?
ਮੈਂ ਤੇ ਕੋਈ ਨਹੀਂ ਦੱਸਿਆ ਯਾਰ, ਜੋੜੀ ਨਾਲ ਫ੍ਰੀ ਦੱਸੀ
ਇਹ ਜੋੜੇ ਨਾਲ ਫ੍ਰੀ ਦੱਸੀ ਵੀਰ ਨੇ।
ਜੋੜਾਂ ਨਾਲ ਵੀ ਇਹਨੇ ਫਰੀ ਹੁੰਦੀ।
ਆ।
ਹਾਂ,
ਉਹ ਨਹੀਂ ਨਹੀਂ, ਜੋੜੇ ਨਾਲ ਫ੍ਰੀ ਦਵਾਂਗੇ।
ਦੇ ਦਾਂਗਾ ਯਾਰ ਪੰਜ ਹਜ਼ਾਰ ਦੀ, ਚਾਰ ਪੈਂਤੀ ਸੌ ਦੀ ਦੇ ਦਾਂਗੇ ਯਾਰ ਭੈਣ ਦੀ ਹੈ ਗੱਲ।
ਜੇ ਕੋਈ ਕੱਲੀ ਲਊਗਾ, ਜੇ ਕੋਈ ਕੱਲੀ ਲਊ ਤੇ ਤਿੰਨ ਹਜ਼ਾਰ ਦੀ ਵੱਛੀ ਦੇ ਦਾਂਗੇ, ਪਰ ਤਿੰਨ ਕਿਲੋ ਦੁੱਧ ਹੋਊ।
ਪੈਂ
ਚਾਰ ਕਿਲੋ ਦੁੱਧ ਚੋ ਕੇ ਦਵਾਂਗੇ ਯਾਰ, ਚਾਰ ਚੋ ਕੇ ਦਵਾਂਗੇ ਆਪਾਂ, ਐਵੇਂ ਆਵੇਂ ਨਹੀਂ ਸਲਾਹ ਕਰ।
ਚਾਰ ਨਹੀਂ ਤੇ ਤਿੰਨ ਹੀ ਲਾਓ ਵੀਰ। ਠੀਕ ਹੈ ਵੀਰ।
ਚਾਰ ਦੇ ਕੇ ਦਵਾਂਗੇ।
ਵੇ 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 ਲਾ ਮੁੜ ਕੇ ਜੇ ਚਾਰ ਕਿਲੋ ਨਾ ਆਇਆ।
ਹਾਂ, ਉਹ ਜਿਹੜੀ ਥਾਂ ਦੀ ਗੱਲ ਆ, ਘੱਟ ਉਹ ਆਪਾਂ ਕਹਿੰਦੇ ਘੱਟ
ਅੱਛਾ
ਥਾਣ ਵੀਰ ਘੱਟ ਆ ਇੱਕ, ਪਰ ਇਹ ਵੀ ਦੁੱਧ ਤਿੰਨ ਕਿਲੋ ਹੈਗਾ ਜੀ।
ਇੱਕ ਘੱਟ ਗੱਲ ਆ ਸਾਡੇ ਘੱਟ ਹੀ, ਬਾਕੀ ਆਪਾਂ ਕਹਿੰਦੇ ਆ ਤੈਨੂੰ।
ਠੀਕ ਹੈ,
ਹਾਂ, ਸਾਡੇ
ਹਾਂ ਹਾਂ,
ਪੈਂਤੀ ਸੌ ਤਿੰਨ ਹਜ਼ਾਰ ਕਹਿਤਾ ਵੀਰ ਨੇ।
ਤਿੰਨ ਦੀ ਦੇ ਦਾਂਗੇ ਵੀਰੇ।
ਚੱਲ ਯਾਰ ਦੇ ਦੇ ਆਉਂਦੇ ਤਾਂ
ਚੱਲ ਠੀਕ ਆ ਜੀ, ਤਿੰਨ ਹਜ਼ਾਰ ਦੀ ਲੈ ਜਿਓ। ਦੁੱਧ ਤਿੰਨ ਕਿਲੋ ਹੀ ਮੰਨ, ਤਿੰਨ ਕਿਲੋ ਹੀ ਮੰਨ ਲਿਓ, ਤਿੰਨ ਹਜ਼ਾਰ ਹਜ਼ਾਰ ਰੁਪਈਆ ਕਿਲੋ ਦਾ ਜੀ।
ਦੁੱਧ ਚਾਰ ਕਿਲੋ ਦਵਾਂਗਾ ਯਾਰ।
ਤੇ ਬਾਕੀ ਆਹੀ ਪਸ਼ੂ ਸੇਲ ਕਰਨੇ ਵੀਰ ਨੇ, ਤੇ ਬਹੁਤ ਹੀ ਸੋਹਣੇ ਪਸ਼ੂ ਆ ਸਾਰੇ। ਵੀਰ ਨੂੰ ਲਾ ਲਿਓ ਫੋਨ, ਵੀਡੀਓ ਕਰ ਦਿਓ ਸ਼ੇਅਰ ਜੀ ਆਪਣੀ, ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਧੰਨਵਾਦ ਜੀ।